ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਵੈਲਵਟ ਦੇ ਸੂਟ। ਬਹੁਤ ਸੋਹਣੀ ਵੈਲਵਟ ਹੋਊਗੀ, ਵਧੀਆ ਵਾਲੀ, ਠੀਕ ਹੈ, ਤੇ ਬਹੁਤ ਹੀ ਪਿਆਰੇ ਜਿਹੇ ਸੂਟ ਨੇ। ਤੇ ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਆ ਕਿ ਆਪਣਾ ਪੇਮੈਂਟ ਦਾ ਮੋਡ ਹੋਏਗਾ ਜੀ ਆਨਲਾਈਨ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਤੇ ਚਲੋ ਦੇਖਦੇ ਹਾਂ ਸੂਟ। ਬਹੁਤ ਸੋਹਣੀ ਵੈਲਵਟ ਆ, ਠੀਕ ਹੈ, 9000 ਵੈਲਵਟ ਆ। ਇਹ ਲਓ ਜੀ, ਇਹਦਾ ਡਿਜ਼ਾਈਨ ਚੈੱਕ ਕਰਾ ਦਿੰਦੀ ਤੁਹਾਨੂੰ। ਇਹਦਾ ਡਿਜ਼ਾਈਨ ਆਏਗਾ ਇਸ ਤਰ੍ਹਾਂ, ਠੀਕ ਹੈ, ਓਕੇ ਜੀ। ਤੇ ਘੇਰੇ ਦੇ ਉੱਪਰ ਤੁਹਾਨੂੰ ਮਿਲੂਗਾ ਇਸ ਤਰ੍ਹਾਂ। ਹਾਂਜੀ, ਘੇਰੇ ਦੇ ਉੱਪਰ ਮਿਲੇਗਾ ਇਸ ਤਰ੍ਹਾਂ ਦਾ, ਮਤਲਬ ਇੱਥੋਂ ਹਾਫ ਤੋਂ ਸਟਾਰਟ ਹੋ ਜਾਏਗਾ ਇਹ ਡਿਜ਼ਾਈਨ ਤੇ ਇਸ ਤਰ੍ਹਾਂ ਆਏਗਾ। ਤੁਸੀਂ ਇਦਾਂ ਵੇਖ ਸਕਦੇ ਜੀ। ਗਲਾ ਆ ਗਿਆ, ਨੀਚੇ ਇਹ ਘੇਰਾ ਆ ਗਿਆ, ਇਸੇ ਤਰ੍ਹਾਂ ਹੀ ਬੈਕ ਆਊਗੀ ਪਲੇਨ, ਠੀਕ ਹੈ। ਇਧਰਲੀ ਸਾਈਡ ਤੋਂ ਬਾਜੂ ਨਿਕਲਣਗੀਆਂ, ਠੀਕ ਹੈ, ਇਧਰੋਂ ਨਿਕਲ ਜਾਣਗੀਆਂ ਤੁਹਾਡੀਆਂ ਬਾਜੂ। ਔਰ ਤੁਸੀਂ ਕੱਪੜੇ ਦੀ ਸ਼ਾਈਨ ਤੋਂ ਪਤਾ ਲਾ ਸਕਦੇ ਜੇ ਕਿ ਵੈਲਵਟ ਬਹੁਤ ਹੀ ਸੋਹਣੀ ਹੈ। ਹਲੋ ਜੀ, ਠੀਕ ਹੈ। ਇਹਦੇ ਨਾਲ ਤੁਹਾਨੂੰ ਮਿਲੂਗੀ ਪਸ਼ਮੀਨਾ ਦੀ ਬਾਟਮ ਆਫ ਵਾਈਟ ਕਲਰ ਦੀ, ਠੀਕ ਹੈ, ਤੇ ਨਾਲ ਆਏਗਾ ਸ਼ਾਲ। ਸਟਾਲ ਆਏਗਾ, ਕਾਫੀ ਲੰਬਾ ਹੈ ਬਟ ਹੈ ਸਟਾਲ, ਠੀਕ ਹੈ। ਹਲੋ ਜੀ, ਟੈਸਲ ਵੀ ਲੱਗੇ ਹੋਏ ਆ ਤੇ ਬਹੁਤ ਪਿਆਰਾ ਜਿਹਾ ਸੂਟ ਆ। 1150 ਸੂਟ ਦਾ ਪ੍ਰਾਈਸ ਰਹੇਗਾ ਇਹ ਵਾਲੇ ਦਾ। ਕਲਰ ਇਹਦੇ ਵਿੱਚ ਤੁਹਾਨੂੰ ਮੈਂ ਹੋਰ ਦਿਖਾ ਦਿੰਦੀ ਆ। ਲਓ ਜੀ, ਨੈਕਸਟ ਆ ਗਿਆ ਆਪਣੇ ਕੋਲ ਇਹ ਵਾਲਾ ਡਿਜ਼ਾਈਨ, ਗ੍ਰੀਨ ਕਲਰ ਔਰ ਇੱਕਦਮ ਗਲਾਸ ਸ਼ਾਈਨ ਆ ਵੈਲਵਟ ਦੀ। ਹੈਲੋ, ਇਹ ਆਏਗਾ ਸ਼ਰਟ ਦਾ, ਘੇਰੇ ਦਾ ਡਿਜ਼ਾਈਨ ਆਏਗਾ, ਬੈਕ ਸਾਈਡ ਵੀ ਐਵੇਂ ਆਏਗਾ, ਬਾਜੂ ਦਾ ਸਾਈਡ ਤੇ ਦਿੱਤਾ ਹੋਇਆ। ਓਕੇ ਜੀ, ਬਾਜੂ ਦਾ ਦਿੱਤਾ ਹੋਇਆ ਸਾਈਡ ਤੇ। ਇਹਦੇ ਨਾਲ ਤੁਹਾਨੂੰ ਮਿਲੂਗੀ ਪਸ਼ਮੀਨਾ ਦੀ ਬਾਟਮ ਤੇ ਨਾਲ ਸ਼ਾਲ। ਹੈਲੋ ਜੀ, ਚੈੱਕ ਕਰੋ, ਠੀਕ ਹੈ, ਇਹ ਵਾਲੀ ਆਈਟਮ ਆਏਗੀ। 1150 ਪ੍ਰਾਈਸ ਰਹੇਗਾ। ਬਹੁਤ ਸੋਹਣੀ ਵੈਲਵਟ ਆ, ਠੀਕ ਹੈ। ਮੇਰਾ ਸੂਟ ਮੇਰਾ ਬਣ ਰਿਹਾ ਵੈਲਵਟ ਦਾ, ਮੈਂ ਸੋਚਿਆ ਸੀ ਪਾ ਕੇ ਬਣਾਉਂਗੀ ਵੀਡੀਓ, ਪਰ ਅਜੇ ਤੱਕ ਬਣਿਆ ਨਹੀਂ ਹੈ। ਨੈਕਸਟ ਆਏਗਾ ਜੀ ਇਹ ਵਾਲਾ, ਬਹੁਤ ਸੋਹਣਾ ਕਲਰ ਪ੍ਰਿੰਟ ਆ। ਪ੍ਰਿੰਟ ਮਤਲਬ ਤੁਸੀਂ ਚੈੱਕ ਕਰੋ ਕਿੰਨੇ ਸੋਹਣੇ ਪ੍ਰਿੰਟ ਆ, ਬਹੁਤ ਹੀ ਪਿਆਰੇ। ਇਹ ਪ੍ਰਿੰਟ ਬਿਲਕੁਲ ਪ੍ਰੀਮੀਅਮ ਆ, ਸੂਟ ਬਹੁਤ ਸੋਹਣੇ ਆ। 1150 ਪ੍ਰਾਈਸ ਰਹੂਗਾ। ਇਹਦੇ ਨਾਲ ਨਾ ਇਸ ਕਲਰ ਦੀ ਸੈਲਫ ਪ੍ਰਿੰਟ ਦੀ ਬਾਟਮ ਆਊਗੀ ਨਾਲ, ਠੀਕ ਹੈ, ਇਹ ਵਾਲੇ ਕਲਰ ਦੇ ਨਾਲ ਮੈਚਿੰਗ ਆਊਗੀ ਬਾਟਮ। ਓਕੇ ਜੀ, ਤੇ ਸ਼ਾਲ ਵੀ ਇਹਦਾ ਦਿਖਾ ਦਿੰਨੀ ਆ ਮੈਂ। ਇਹ ਵਾਲਾ ਆਏਗਾ ਇਹਦਾ ਸ਼ਾਲ। ਕਿਆ ਹੀ ਬਾਤਾਂ ਵਾਲਾ ਡਿਜ਼ਾਈਨ ਆ, ਬਹੁਤ ਸੋਹਣਾ ਪੀਸ ਆ, ਬਹੁਤ ਹੀ ਪਿਆਰਾ ਜਿਹਾ ਪੀਸ ਆ, ਠੀਕ ਹੈ ਜੀ। ਤੇ 1150 ਪ੍ਰਾਈਸ ਰਹੇਗਾ ਸੂਟ ਦਾ। ਨੈਕਸਟ ਆ ਗਿਆ ਜੀ ਆਪਣੇ ਕੋਲ ਹੈਲੋ, ਇਹ ਵਾਲਾ ਡਿਜ਼ਾਈਨ ਵੀ ਬਹੁਤ ਪਿਆਰਾ ਤੇ ਬਹੁਤ ਵਾਇਰਲ ਵਾਲਾ ਡਿਜ਼ਾਈਨ ਆ। ਇਹਦੇ ਵਿੱਚ ਸਿੰਗਲ ਹੀ ਪੀਸ ਰਹਿ ਗਿਆ, ਤਾਂ ਹੀ ਮੈਂ ਵੀਡੀਓ ਬਣਾ ਰਹੀ, ਕਿਉਂਕਿ ਵੀਡੀਓ ਬਣਾਉਣ ਤੋਂ ਪਹਿਲਾਂ ਮੇਰਾ ਸੂਟ ਤਾਂ ਸਿਪ ਕੇ ਆਇਆ ਨਹੀਂ ਔਰ ਸੂਟ ਨਿਕਲਦੇ ਜਾਂਦੇ ਸੀ। ਹੈਲੋ, ਗਲਾਸ ਸ਼ਾਈਨ ਚੈੱਕ ਕਰੋ ਤੁਸੀਂ ਫੈਬਰਿਕ ਦੀ ਕਿ ਕਿੰਨੀ ਸੋਹਣੀ ਸ਼ਾਈਨ ਆ। ਤੇ ਇਹ ਆ ਗਿਆ ਇਹਦਾ ਬਾਰਡਰ, ਜਿਹੜਾ ਕਿ ਤੁਹਾਨੂੰ ਫਰੰਟ ਤੇ ਵੀ ਮਿਲੇਗਾ, ਬੈਕ ਤੇ ਵੀ ਮਿਲੇਗਾ, ਇੱਧਰ ਬਾਜੂ ਤੇ ਵੀ ਮਿਲੇਗਾ, ਠੀਕ ਹੈ। ਤੇ ਪਸ਼ਮੀਨਾ ਦੀ ਬਾਟਮ ਮਿਲੇਗੀ ਨਾਲ, ਤੇ ਨਾਲ ਆਏਗਾ ਜੀ ਪਿਆਰਾ ਜਿਹਾ ਸਟਾਲ। ਇਸ ਤਰ੍ਹਾਂ ਦਾ ਕਾਫੀ ਲੰਬਾ ਹੈ, ਚੌੜਾਈ ਘੱਟ ਆ, ਪਰ ਬਹੁਤ ਸੋਹਣਾ ਹੈ। ਇਸ ਤਰ੍ਹਾਂ ਦਾ ਇਹ ਡਿਜ਼ਾਈਨ ਆਏਗਾ, ਠੀਕ ਹੈ। 1150 ਰਹੇਗਾ ਪ੍ਰਾਈਸ। ਵੈਲਵਟ ਬਹੁਤ ਸੋਹਣੀ ਆਏਗੀ, ਮਾਈਕਰੋ ਵੈਲਵਟ ਆ, ਠੀਕ ਹੈ। ਤੇ ਨੈਕਸਟ ਆ ਗਿਆ ਇਹਦੇ ਵਿੱਚ, ਲਓ ਜੀ, ਇਹ ਡਿਜ਼ਾਈਨ ਪੈਨਲ ਵਾਲਾ, ਠੀਕ ਹੈ ਜੀ। ਇਹ ਆ ਗਿਆ ਪੈਨਲ ਵਾਲਾ ਡਿਜ਼ਾਈਨ ਆ ਗਿਆ। ਬੈਕ ਸਾਈਡ ਵੀ ਐਵੇਂ ਆਏਗੀ, ਫਰੰਟ ਵੀ ਐਵੇਂ ਆਏਗੀ, ਬਾਜੂ ਦਾ ਅਲੱਗ ਦਿੱਤਾ ਹੋਇਆ ਸਾਈਡ ਤੇ ਕੱਪੜਾ, ਨਾਲ ਆਏਗੀ ਪਸ਼ਮੀਨਾ ਦੀ ਬਾਟਮ, ਠੀਕ ਹੈ, ਸੇਮ ਫੈਬਰਿਕ ਸੇਮ ਕਲਰ ਦੀ, ਤੇ ਨਾਲ ਆ ਗਿਆ ਪਿਆਰਾ ਜਿਹਾ ਸ਼ਾਲ। ਬਹੁਤ ਸੋਹਣੀ ਚੀਜ਼ ਆ ਤੇ ਬਹੁਤ ਹੀ ਘੱਟ ਰੇਟਾਂ 'ਚ ਤੁਹਾਨੂੰ ਮਿਲ ਰਹੀ ਹੈ। ਮਾਈਕਰੋ ਵੈਲਵਟ 9000, ਬਹੁਤ ਸੋਹਣੀ ਹੈ। ਹੈਲੋ ਜੀ, ਠੀਕ ਹੈ। ਇਹਨਾਂ ਦਾ ਪ੍ਰਾਈਸ ਸੀਗਾ 1150। ਹੁਣ ਮੈਂ ਜਿਹੜੇ ਤੁਹਾਨੂੰ ਵਿਖਾ ਰਹੀ ਹਾਂ, ਇਹ 1250 ਚ ਆਣਗੇ। ਹੈਲੋ ਜੀ, ਹੈਲੋ, ਇਹ ਆਏਗਾ ਜੀ ਫੁੱਲ ਸ਼ਰਟ ਦਾ ਕੱਪੜਾ ਆਊਗਾ, ਪੂਰਾ 2.5 ਮੀਟਰ ਕੱਪੜਾ ਹੈ, ਠੀਕ ਹੈ। ਹੈਲੋ ਜੀ, ਫਰੰਟ ਬੈਕ ਸੇਮ ਆਊਗੀ, 2.5 ਮੀਟਰ ਕੱਪੜਾ ਆਏਗਾ, ਨਾਲ ਆਏਗੀ ਪਸ਼ਮੀਨਾ ਦੀ ਸਲਵਾਰ, 2.5 ਮੀਟਰ ਦੀ ਸਲਵਾਰ ਆਏਗੀ, ਠੀਕ ਹੈ। ਪਿਓਰ ਪਸ਼ਮੀਨਾ ਦੀ ਸਲਵਾਰ ਹੋਏਗੀ। ਇਹਦੇ ਨਾਲ ਤੁਹਾਨੂੰ ਮਿਲੇਗਾ ਇਸ ਤਰ੍ਹਾਂ ਦਾ ਪਿਓਰ ਦਾ ਸ਼ਾਲ, ਮਤਲਬ ਤੁਸੀਂ ਜਿਸ ਤਰ੍ਹਾਂ ਮਸਲੀਨ ਦਾ ਦੁਪੱਟਾ ਹੁੰਦਾ ਨਾ, ਇਵੇਂ ਦਾ ਹੀ ਹੈ। ਸ਼ਾਲ ਸਮਝ ਲਓ ਚਾਹੇ ਦੁਪੱਟਾ ਸਮਝ ਲਓ, ਵਿਦ ਤੁਹਾਨੂੰ ਲੈਸ ਦੀ ਫਿਨਿਸ਼ਿੰਗ ਮਿਲੂਗੀ, ਠੀਕ ਹੈ। ਹੈਲੋ ਜੀ, ਲੈਸ ਦੀ ਫਿਨਿਸ਼ਿੰਗ ਮਿਲੂਗੀ ਫੋਰ ਸਾਈਡ ਤੇ ਬਹੁਤ ਹੀ ਸੋਹਣਾ ਇਹਦੇ ਨਾਲ ਮਤਲਬ ਜੱਚਦਾ ਪਿਆ ਹੈ ਦੁਪੱਟਾ। ਹਲਕੀ ਹਲਕੀ ਜਿਹੀ ਲਾਈਨਿੰਗ ਆਊਗੀ ਇਹਦੇ ਵਿੱਚ, ਨਹੀਂ ਦਿਖੀ, ਇਹ ਦੇਖੋ ਹਲਕੀ ਹਲਕੀ ਜਿਹੀ ਲਾਈਨਿੰਗ ਦਿਖਦੀ ਹੈ, ਜਿਵੇਂ ਮਸਲੀਨ ਦੁਪੱਟਾ ਹੁੰਦਾ ਨਾ ਲਾਈਨਿੰਗ 'ਚ, ਇਵੇਂ ਦਾ ਆਊਗਾ। ਬਹੁਤ ਪਿਆਰਾ ਜਿਹਾ ਖੁੱਲ੍ਹਾ ਡੁੱਲ੍ਹਾ ਦੁਪੱਟਾ ਵਾ, ਦੁਪੱਟਾ ਵਾ ਜਾਂ ਸ਼ਾਲ ਆ, ਸ਼ਾਲ ਵਾਂਗੂ ਵੀ ਸਟਾਲ ਵਾਂਗੂ ਫੀਲ ਹੁੰਦਾ ਤੇ ਬਿਲਕੁਲ ਪਤਲਾ ਜਿਹਾ ਦੁਪੱਟਾ ਨਹੀਂ ਹੈ। ਮੈਂ ਲੈ ਕੇ ਦਿਖਾਵਾਂ, ਓਕੇ, ਇਸ ਤਰ੍ਹਾਂ ਦਾ ਆਏਗਾ। ਓਕੇ ਜੀ, ਤੇ ਇਹ ਆਏਗਾ ਨਾਲ ਸੂਟ ਬਹੁਤ ਪਿਆਰਾ ਜਿਹਾ, ਠੀਕ ਹੈ। ਇਹਦਾ ਪ੍ਰਾਈਸ 1250 ਲੱਗੇਗਾ। ਹੁਣ ਮੈਂ ਨੈਕਸਟ ਦਿਖਾਉਣੀ ਆ, ਤੇ ਕਲਰ ਬਹੁਤ ਪਿਆਰੇ ਪਿਆਰੇ ਆਏ ਨੇ।
ਨੈਕਸਟ ਆ ਗਿਆ ਜੀ, ਪ੍ਰਿੰਟ ਚੈੱਕ ਕਰੋ, ਕਿੰਨਾ ਪਿਆਰਾ ਪ੍ਰਿੰਟ ਆ। ਓਕੇ, ਬਹੁਤ ਸੋਹਣਾ ਪ੍ਰਿੰਟ ਆ, ਚੈੱਕ ਕਰਨਾ, ਗੱਲਬਾਤ ਹੈ ਪੂਰੀ ਐਂਡ। ਥੋੜੀ ਜਿਹੀ ਕਿਨਾਰੀ ਲੱਗਦਾ ਖਰਾਬ ਹੋਈ, ਚਲੋ ਕਿਨਾਰੀ ਚੱਲੇਗੀ। ਓਕੇ, ਠੀਕ ਹੈ ਜੀ, ਬਹੁਤ ਸੋਹਣਾ ਪ੍ਰਿੰਟ ਆ। ਇਹਦੇ ਨਾਲ ਤੁਹਾਨੂੰ ਮਿਲੇਗੀ ਲਾਈਟ ਯੈਲੋ ਕਲਰ ਦੀ, ਹਲੋ, ਪਸ਼ਮੀਨਾ ਬਾਟਮ ਮਿਲੂਗੀ ਤੇ ਨਾਲ ਇਸੇ ਤਰ੍ਹਾਂ ਦਾ ਹੀ ਸ਼ਾਲ ਮਿਲੂਗਾ, ਸ਼ਾਲ ਜਾਂ ਦੁਪੱਟਾ ਕੁਝ ਵੀ ਕਹਿ ਸਕਦੇ ਆ। ਉੱਪਰ ਲੈਸ ਲੱਗੀ ਹੋਈ ਆ, ਸੇਮ ਡਿਟੋ। ਓਕੇ, ਔਰ ਕਿਆ ਹੀ ਮੈਚਿੰਗ ਬਣੇਗੀ ਇਹ, ਬਹੁਤ ਸੋਹਣੀ ਮੈਚਿੰਗ ਆ। 1250 ਪ੍ਰਾਈਸ ਰਹੇਗਾ। ਨੈਕਸਟ ਆ ਗਿਆ ਜੀ ਇਹਦੇ ਵਿੱਚ ਪਿੰਕ ਮਜੰਟਾ ਕਲਰ। ਲਓ, ਪਿੰਕ ਮਜੰਟਾ ਕਲਰ, ਔਰ ਤੁਸੀਂ ਇਹਦੀ ਨਾ ਸ਼ਾਈਨਿੰਗ ਚੈੱਕ ਕਰੋ ਕੱਪੜੇ ਦੀ ਪਹਿਲਾਂ, ਸ਼ਾਈਨਿੰਗ ਕਿੰਨੀ ਪਿਆਰੀ ਆ ਔਰ ਪ੍ਰਿੰਟ ਬਹੁਤ ਸੋਹਣੇ, ਬਹੁਤ ਹੀ ਸੋਹਣੇ ਪ੍ਰਿੰਟ ਆ। ਇਹਦੇ ਨਾਲ ਤੁਹਾਨੂੰ ਮਿਲੇਗੀ ਪਸ਼ਮੀਨਾ ਦੀ ਬਾਟਮ ਤੇ ਨਾਲ ਮਿਲੇਗੀ ਉਹੀ ਪਸ਼ਮੀਨਾ ਦੀ ਸ਼ਾਲ ਜਾਂ ਦੁਪੱਟਾ, ਕੁਝ ਵੀ ਕਹਿ ਸਕਦੇ ਆ, ਮਿਲੇਗਾ। 1250 ਪ੍ਰਾਈਸ ਰਹੇਗਾ। ਨੈਕਸਟ ਕਲਰ ਜਿਹੜਾ ਮੈਂ ਦਿਖਾਉਂਗੀ, ਉਹ ਵੀ ਬਹੁਤ ਸੋਹਣਾ ਹੈ। ਸਾਰੇ ਕਲਰ ਸੋਹਣੇ ਆ, ਦੇਖਦੇ ਆ ਦੇਖਦੇ ਆ ਦਿਲ ਕਰਦਾ ਕਿ ਸਾਰੇ ਸੂਟ ਆਪ ਹੀ ਬਣਾ ਲਈਏ। ਲਓ ਜੀ, ਠੀਕ ਹੈ, ਕਲਰ ਮਹਿੰਦੀ ਆ ਗਿਆ, ਪ੍ਰਿੰਟ ਵਾਓ ਵਾਲਾ ਆ ਗਿਆ, ਬਹੁਤ ਸੋਹਣਾ ਪ੍ਰਿੰਟ ਆ, ਠੀਕ ਹੈ। ਲਓ ਜੀ, ਤੇ ਨਾਲ ਆ ਗਿਆ ਇਹਦੇ ਪਸ਼ਮੀਨਾ ਦੀ ਬਾਟਮ ਮਹਿੰਦੀ ਕਲਰ ਦੀ ਤੇ ਪਸ਼ਮੀਨਾ ਦੀ ਸ਼ਾਲ, ਠੀਕ ਹੈ। ਇਹ ਹੈ ਪਸ਼ਮੀਨਾ ਦੀ ਸ਼ਾਲ ਹੀ ਆ ਵੈਸੇ, ਲੈਸ ਦੀ ਫਿਨਿਸ਼ਿੰਗ ਹੋਈ ਆ ਬਹੁਤ ਸੋਹਣੀ, ਤੁਹਾਨੂੰ ਲੈਸ ਲੂਸ ਨਹੀਂ ਲਗਵਾਉਣੀ ਪਊਗੀ। ਹੈਲੋ, ਓਕੇ ਜੀ, ਤੇ ਪ੍ਰਾਈਸ ਲੱਗੇਗਾ 1250 ਰੁਪਏ। ਨੈਕਸਟ ਕਲਰ ਮੈਂ ਕਿਹੜਾ ਦਿਖਾਵਾਂ, ਮੈਨੂੰ ਇੰਨੇ ਸੋਹਣੇ ਲੱਗਦੇ ਪਏ ਨਾ। ਲਓ ਜੀ, ਕਈਆਂ ਨੂੰ ਨਾ ਥੋੜਾ ਜਿਹਾ ਇਹਦਾ ਇਸ਼ੂ ਹੁੰਦਾ, ਮੈਨੂੰ ਵੀ ਹੁੰਦਾ ਕਿ ਵੈਲਵਟ ਘੁੰਮਦੀ ਆ, ਪਰ ਮੈਂ ਹੁਣ ਜਿਹੜਾ ਸੂਟ ਸਿਲਵਾਇਆ, ਮੈਂ ਉਹਦੇ ਲਾਈਨਿੰਗ ਲਗਵਾ ਲਈ ਹੈ, ਲਾਈਨਿੰਗ ਦਾ ਕਰਕੇ ਘੁੰਮਣ ਦਾ ਇਸ਼ੂ ਨਹੀਂ ਆਉਂਦਾ। ਲਓ ਪ੍ਰਿੰਟ, ਔਰ ਇਹ ਪ੍ਰਿੰਟ ਮੈਨੂੰ ਨਹੀਂ ਲੱਗਦਾ ਕੈਮਰੇ 'ਚ ਉਨੇ ਸੋਹਣੇ ਲੱਗ ਰਹੇ ਆ ਜਿੰਨੇ ਓਰੀਜਨਲ 'ਚ ਇਹ ਕਲਰ ਤੇ ਪ੍ਰਿੰਟ ਤੇ ਇਹਨਾਂ ਦੀ ਸ਼ਾਈਨ ਓਰੀਜਨਲ 'ਚ, ਕਿਉਂਕਿ ਮੇਰੇ ਕੋਲ ਇੰਨੀ ਲਾਈਟਿੰਗ ਵੀ ਨਹੀਂ ਹੈਗੀ, ਓਨਲੀ ਇੱਕੋ ਹੀ ਬਲਬ ਆ ਜਿੱਥੇ ਮੈਂ ਬਣਾ ਰਹੀ ਆ। ਸ਼ਾਪ ਤੇ ਵੀ ਮੇਰੇ ਇੰਨੀ ਲਾਈਟਿੰਗ ਨਹੀਂ ਹੈਗੀ, ਠੀਕ ਹੈ। ਔਰ ਓਰੀਜਨਲ ਹੀ ਆ ਜੋ ਕੁਝ ਵੀ ਹੈ, ਮੈਂ ਤੁਹਾਨੂੰ ਓਰੀਜਨਲ ਹੀ ਦਿਖਾਉਣੀ ਆ, ਕੋਈ ਐਕਸਟਰਾ ਫਲੈਸ਼ ਨਹੀਂ ਪੈ ਰਹੀ ਇਹਦੇ ਉੱਪਰ, ਠੀਕ ਹੈ। ਔਰ ਬਹੁਤ ਸੋਹਣੇ ਪੀਸ ਆ ਵਾਓ ਵਾਲੇ, ਤੁਸੀਂ ਚੈੱਕ ਕਰੋ, ਸ਼ਾਈਨ ਚੈੱਕ ਕਰੋ, ਕਿੰਨੀ ਸੋਹਣੀ ਗਲਾਸੀ ਸ਼ਾਈਨ ਆ। ਓਕੇ, ਇਹਦੇ ਨਾਲ ਤੁਹਾਨੂੰ ਓਨੀਅਨ ਪਿੰਕ ਦੀ ਕੰਟਰਾਸਟ ਮਿਲੂਗੀ ਵਿਦ ਸ਼ਾਲ ਦੇ ਉੱਪਰ ਵੀ। ਫਿਰ ਆ ਗਿਆ ਨੈਕਸਟ, ਬਹੁਤ ਸੋਹਣਾ ਪੀਸ। ਮੈਂ ਪਹਿਲਾਂ ਹੀ ਕਹਿ ਦੇਣੀ ਤੁਹਾਨੂੰ, ਬਹੁਤ ਸੋਹਣਾ ਪੀਸ। ਹਲੋ ਬਲੈਕ, ਠੀਕ ਹੈ, ਇਹ ਵੀ ਬਹੁਤ ਸੋਹਣਾ ਪੀਸ। ਲਓ ਜੀ, ਠੀਕ ਹੈ, ਬਹੁਤ ਪਿਆਰਾ ਪੀਸ ਆ। ਇਹਦੇ ਨਾਲ ਤੁਹਾਨੂੰ ਮਿਲੂਗੀ ਇਹ ਵਾਲੀ ਕੰਟਰਾਸਟ। ਇਹ ਬਲੈਕ ਨਹੀਂ ਆ, I think ਥੋੜਾ ਜਿਹਾ ਕਲਰ ਫਰਕ ਆ ਰਿਹਾ ਬਲੈਕ ਬਲੈਕ ਨਾਲੋਂ, ਠੀਕ ਹੈ। ਹਲੋ, ਇਵੇਂ ਦਾ ਕਲਰ ਕੰਟਰਾਸਟ ਆਏਗਾ ਤੇ 1250 ਇਸ ਸੂਟ ਦਾ ਪ੍ਰਾਈਸ ਰਹੇਗਾ। ਇਹ ਸਾਡੇ ਅੱਜ ਦੇ ਸੂਟ ਸੀਗੇ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। Thank you, ਧੰਨਵਾਦ।